ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਜੈ ਭੀਮ, ਜੈ ਭਾਰਤ।
ਚਲੋ।
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ, ਜੈ ਭੀਮ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਓਏ ਆ ਜਾ। ਜੈ ਭਾਰਤ, ਜੈ ਭੀਮ, ਜੈ। ਹੈਲੋ, ਅਕਸ਼ੇ ਕਿੱਥੇ ਆ?
ਆ ਖੜਾ ਪਿੱਛੇ।
ਆ ਜਾ, ਅੱਗੇ ਆਓ।
ਬੋਰਡ ਲਾ ਦੇ ਇੱਥੇ।
ਆਜੋ ਬੋਰਡ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ। ਮੂੰਹ ਕਰੋ ਜੀ, ਨਾਲ ਪਾ ਦਿਓ, ਪਾ ਦਿਓ ਨਾਲ ਹੀ ਇੱਧਰ।
ਉੱਚੀ ਮਾੜਾ ਨਾਰਾ।
ਜੈ ਭੀਮ, ਜੈ ਭਾਰਤ, ਜੈ ਭਾਰਤ।
ਜੈ ਭੀਮ,
ਚਲੋ ਇੱਧਰ।
ਲਾਓ ਨਾਰਾ।
ਇੱਕ ਮਿੰਟ, ਇੱਧਰ।
ਜੈ ਭੀਮ, ਉਹ ਮੇਰਾ ਵੀਰ ਇੱਕ ਵਾਰੀ।
ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ।
ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਨ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਭਾਰਤ ਮਾਤਾ ਕੀ
ਜੈ। ਹਿੰਦ, ਜੈ ਹਿੰਦ।
ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਤੁਸੀਂ ਫੁੱਲ ਅਰਪਿਤ ਕਰਨ ਆਏ ਹੋ ਕ੍ਰਾਈਮ ਕੰਟਰੋਲ ਇੰਡੀਆ ਵੱਲੋਂ, ਔਰ ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ?
ਸਭ ਤੋਂ ਪਹਿਲਾਂ ਜੀ ਜੈ ਹਿੰਦ, ਜੈ ਭਾਰਤ, ਜੈ ਭੀਮ, ਜੈ ਭਾਰਤ। Father of the Indian Constitution Doctor Bhim Rao Baba Saheb Ambedkar, 134ਵਾਂ ਜਨਮ ਦਿਵਸ ਹੈ। ਸਾਡੀ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ All India State President RK Khosla ਤੇ ਵਾਈਸ ਪ੍ਰੈਜ਼ੀਡੈਂਟ ਅਮਨ ਪ੍ਰਤਾਪ ਬਾਜਵਾ ਜੀ, ਕੋਆਰਡੀਨੇਟਰ ਆਫੀਸਰ ਅਮਰਜੀਤ ਸਿੰਘ ਜੀ ਐਸਕੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਤਬੀਰ ਸਿੰਘ ਜੀ, ਇੰਚਾਰਜ ਡਿਸਟ੍ਰਿਕਟ ਸਨੀ ਕਈ ਜੀ, ਜੋ ਕਿ ਆਪਣੀ ਕਪੂਰਥਲੇ ਦੀ ਟੀਮ ਅਤੇ ਪੰਜਾਬ ਦੀ ਟੀਮ ਦੇ ਨਾਲ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਮੌਕੇ ਖੁਸ਼ੀ ਦੇ ਟਾਈਮ ਤੇ ਅਸੀਂ ਆਪਣੀ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਵੱਲੋਂ, ਸਟੇਟ ਪ੍ਰੈਜ਼ੀਡੈਂਟ ਵੱਲੋਂ ਅਸੀਂ ਉਹਨਾਂ ਨੂੰ ਫੁੱਲਮਾਲਾ ਖੁਸ਼ੀ ਦੀ ਅਰਪਣ ਕੀਤੀ ਹੈ ਤੇ ਅਸੀਂ ਦੇਸ਼ ਵਾਸੀਆਂ ਨੂੰ, ਪੂਰੇ ਦੇਸ਼ ਨੂੰ ਅਤੇ ਪੂਰੇ ਵਰਲਡ ਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਜਯੰਤੀ ਦੀਆਂ ਮੁਬਾਰਕਬਾਦ ਦਿੰਦੇ ਹਾਂ ਅਤੇ ਪੂਰੇ ਕਪੂਰਥਲਾ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ।
ਖੋਸਲਾ ਜੀ, ਜਿੱਦਾਂ ਯੂਥ ਤੁਹਾਡੇ ਨਾਲ ਬਹੁਤ ਜੁੜਿਆ ਯੂਥ ਨੂੰ ਤੁਸੀਂ ਕੀ ਮੈਸੇਜ ਦਿੰਦੇ?
ਜੀ। ਯੂਥ ਨੂੰ ਅਸੀਂ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਅਸੀਂ ਡਿਸਟ੍ਰਿਕਟ ਕਪੂਰਥਲੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਆਲਰੇਡੀ ਸਾਡੀ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਤਿਆਰ ਹੋ ਚੁੱਕੀ ਹੈ। ਅਸੀਂ ਯੂਥ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਕਿ ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਪਿਛਲੇ ਵਰਗ ਦੇ ਵਿੱਚ ਜਿੱਦਾਂ ਕਿ ਬੜਾ ਕਠਿਨ ਸੰਦੇਸ਼ ਦਿੱਤਾ, ਉਹਨਾਂ ਨੇ ਸੰਵਿਧਾਨ ਲਾਗੂ ਕੀਤਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੇ ਸਤਿਕਾਰਯੋਗ ਪੂਜਨੀਏ ਗੁਰੂ ਨੇ ਤੇ ਯੂਥ ਨੂੰ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨ ਪ੍ਰਤੀ ਡਾਕਟਰ ਬਾਬਾ ਸਾਹਿਬ ਦੇ ਜੋ ਬੋਲੇ ਹੋਏ ਬੋਲ ਨੇ, ਉਹਨਾਂ ਦੇ ਪ੍ਰਤੀ ਚੱਲਣ ਦੀ ਕੋਸ਼ਿਸ਼ ਕਰੀਏ, ਸੰਵਿਧਾਨ ਪੜ੍ਹੀਏ। ਪੜ੍ਹਾਈ ਪਹਿਲਾਂ ਹੈ ਜੀ। ਪੜ੍ਹਾਈ ਦੇ ਤੌਰ ਤੇ ਅਸੀਂ ਹਰੇਕ ਜਨਤਾ ਦੇ ਵਿੱਚ, ਅਫਸਰ ਦੇ ਵਿੱਚ, ਸਿਵਲ ਪ੍ਰਸ਼ਾਸਨ ਦੇ ਵਿੱਚ ਸਾਨੂੰ ਡਾਕਟਰ ਬਾਬਾ ਸਾਹਿਬ ਭੀਮ ਰਾਓ ਨੇ ਬਹੁਤ ਹਦਾਇਤਾਂ ਦਿੱਤੀਆਂ ਨੇ। ਸੋ ਅਸੀਂ ਉਹਨਾਂ ਦੇ ਨਤਮਸਤਕ ਹੁੰਦੇ ਹਾਂ ਔਰ ਯੂਥ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਪੜ੍ਹੀਏ, ਲਿਖੀਏ, ਸੰਘਰਸ਼ ਕਰੀਏ ਤੇ ਬਾਬਾ ਸਾਹਿਬ ਵਰਗੀ ਸੋਚ ਕਰੀਏ, ਜੋ ਆਉਣ ਵਾਲੇ ਸਮੇਂ 'ਚ ਸਾਡੇ ਰਾਜ ਭਾਗ ਹੋਣ। ਇਸ ਕਰਕੇ ਅਸੀਂ ਯੂਥ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਕਹਿਣਾ ਚਾਹੁੰਦੇ ਹਾਂ, ਨਸ਼ੇ ਤੋਂ ਦੂਰ ਰਹੋ ਅਤੇ ਪੜ੍ਹਾਈ ਵੱਲ, ਸੰਵਿਧਾਨ ਵੱਲ ਨਿਗਾਹ ਮਾਰੀਏ ਜੀ।